ਈਟੀਓ ਸਾਹਿਬ ਬੈਠੇ ਹੈ, ਬਿਜਲੀ ਮੰਤਰੀ ਹੈ ਜੀ। ਕੁਦਰਤ ਦੇਖੋ ਸੰਜੋਗ ਕੀ ਬਣਾਉਂਦੀ ਹੈ, ਅੱਜ ਬਿਜਲੀ ਮੰਤਰੀ ਹੈ। ਆਉਂਦੀ ਹੈ ਨਾ ਬਿਜਲੀ ਫਿਰ ਦਿਨੇ, ਘਾਟ ਤਾਂ ਨਹੀਂ ਕੋਈ ਬਿਜਲੀ ਦੀ ਆਉਂਦੀ, ਥਰਮਲ ਪਲਾਂਟ ਵੀ ਖਰੀਦ ਲੈ। ਇਹਨਾਂ ਦੇ ਪਿਤਾ ਜੀ ਇੱਕ ਲਾਲਟਨ ਲੈ ਕੇ ਬੈਂਡ ਮਾਸਟਰ ਦਾ ਕੰਮ ਕਰਦੇ ਸੀ, ਵਿਆਹਾਂ ਦੇ ਵਿੱਚ ਬੈਂਡ ਮਾਸਟਰ, ਕਿਉਂਕਿ ਰਾਤ ਨੂੰ ਬਰਾਤਾਂ ਨਿਕਲਦੀਆਂ ਤਾਂ ਉਹ ਜਿਹੜੀ ਲਾਲਟਨ ਲਾ ਲੈਂਦੇ ਆ ਦੋ ਤਿੰਨ। ਤੇ ਅੱਜ ਬਿਜਲੀ ਮੰਤਰੀ ਹੈ ਜੀ ਉਹਦਾ ਮੁੰਡਾ। ਤਾਈਓ ਤਾਂ ਫਿਰ ਇਹਨਾਂ ਨੂੰ ਅੱਗ ਲੱਗਦੀ ਹੈ ਬਾਜਵੇ ਹੋਰਾਂ ਨੂੰ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ, ਇਹ ਕੋਈ ਮੋਬਾਈਲ ਠੀਕ ਕਰਨ ਵਾਲਾ ਆ ਗਿਆ, ਕੋਈ ਬੈਂਡ ਬਾਜੇ ਵਾਲਾ ਆ ਗਿਆ। ਮੈਂ ਕਿਹਾ ਬੈਂਡ ਬਾਜੇ ਵਾਲੇ ਨਹੀਂ, ਬੈਂਡ ਬਾਜੇ ਵਜਾਉਣ ਆਏ ਆ ਤੁਹਾਡੇ ਅਸੀਂ। ਸਮਝਦੇ ਕੱਖ ਨਹੀਂ ਆਮ ਆਮ ਲੋਕਾਂ ਨੂੰ, ਮਿਹਨਤਕਸ਼ ਲੋਕਾਂ ਨੂੰ ਤਾਂ ਸਮਝਦੇ ਕੱਖ ਨਹੀਂ। ਤੁਸੀਂ ਤਾਂ ਗਰੀਬ ਹੋ, ਤੁਸੀਂ ਤਾਂ ਥੱਲੇ ਹੀ ਰਹੋ। ਕਿਉਂ ਰਹੀਏ ਥੱਲੇ ਬਈ? ਮਿਹਨਤਾਂ ਕਰਕੇ ਜੇ ਕੋਈ ਲੋਕ ਰਾਜ ਦੇ ਵਿੱਚ ਬਾਬਾ ਅੰਬੇਦਕਰ ਜੀ ਨੇ, ਡਾਕਟਰ ਸਾਹਿਬ ਨੇ ਸਾਨੂੰ ਦਿੱਤੇ ਅਧਿਕਾਰ, ਤਾਂ ਉਹਨਾਂ ਵੋਟਾਂ ਨੂੰ ਵਰਤ ਕੇ ਅਸੀਂ ਅੱਗੇ ਆ ਸਕਦੇ ਹਾਂ। ਜਿੰਨੀ ਵੀ ਲੀਡਰਸ਼ਿਪ ਬੈਠੀ ਹੈ, ਕੁਲਦੀਪ ਧਾਲੀਵਾਲ ਬੈਦ ਸਾਹਿਬ ਬੈਠੇ ਹੈ, ਭੋਲਾ ਗਰੇਵਾਲ ਜੀ ਬੈਠੇ ਹੈ, ਸ਼ੀਨਾ ਮੈਡਮ ਬੈਠੇ ਹੈ, ਸਾਡੇ ਮੇਅਰ ਬੈਠੇ ਹੈ ਲਹਿਰੇ ਗਾਗੇ ਦੇ। ਰਜਿੰਦਰ ਕੌਰ ਭੱਠਲ ਨੂੰ ਹਰਾਉਣਾ ਸੌਖਾ? ਪੁਰਾਣੇ ਬੋਹੜਾਂ ਵਾਂਗੂ ਜੰਮੇ ਪਏ ਸੀ, ਰਜਿੰਦਰ ਕੌਰ ਭੱਠਲ ਨੂੰ ਹਰਾ ਕੇ ਆਏ। ਬੜੇ ਪੁਰਾਣੇ ਪੁਰਾਣੇ ਬੋਹੜ ਪੱਟੇ ਆ ਵੀ ਐਤਕੀ ਲੋਕਾਂ ਨੇ। ਮੈਂ ਸਾਰਿਆਂ ਦਾ ਸਤਿਕਾਰ ਕਰਦਾ। ਮਹਿੰਦਰ ਭਗਤ ਜੀ ਬੈਠੇ ਆ, ਬੱਗਾ ਸਾਹਿਬ ਬੈਠੇ ਆ, ਪੱਪੀ ਪਰਾਸ਼ਰ ਜੀ, ਸਾਰੇ ਬੈਠੇ ਆਮ ਘਰਾਂ ਤੋਂ ਆ। ਕੋਈ ਸਾਡੇ ਕਿਸੇ ਦਾ ਕ੍ਰੈਸ਼ਰ ਨਹੀਂ ਚੱਲਦਾ, ਕਿਸੇ ਦਾ ਰੇਤੇ 'ਚ ਹਿੱਸਾ ਨਹੀਂ, ਕਿਸੇ ਦਾ ਠੇਕੇ 'ਚ ਹਿੱਸਾ ਨਹੀਂ। ਹਿੱਸਾ ਤਾਂ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਹੈਗਾ, ਬਸ ਉਹੀ ਹਿੱਸਾ ਰਹੂਗਾ। ਤੁਹਾਡਾ ਧੰਨਵਾਦ ਕਰਨ ਆਇਆ। ਤੁਸੀਂ ਭਾਵੇਂ ਤੁਹਾਡੀ ਵੋਟ ਹੋਵੇ ਇੱਥੇ ਨਾ ਹੋਵੇ, ਪਰ ਡਿਊਟੀਆਂ ਲੱਗੀਆਂ ਹੋਣਗੀਆਂ, ਡੋਰ ਟੂ ਡੋਰ ਕੰਮ ਕੀਤਾ ਹੋਊਗਾ, ਬੜੇ ਲੋਕਾਂ ਦੇ ਲਾਂਭੇ ਵੀ ਸੁਣੇ ਹੋਣਗੇ, ਬੜੇ ਲੋਕਾਂ ਦੇ ਸ਼ਿਕਵੇ ਸ਼ਿਕਾਇਤਾਂ ਵੀ ਸੁਣੀਆਂ ਹੋਣਗੀਆਂ। ਹੁਣ ਕਿਰਪਾ ਕਰਕੇ ਉਹ ਸਾਰੀਆਂ ਦੱਸ ਦਿਓ ਸਾਨੂੰ। ਹੁਣ ਤਾਂ ਮੰਤਰੀ ਬਣ ਗਏ ਸੰਜੀਵ ਅਰੋੜਾ ਜੀ, ਹੁਣ ਘਾਟ ਨਹੀਂ ਰਹਿਣੀ ਚਾਹੀਦੀ। ਅਗਲੀ ਵਾਰ ਜਦੋਂ ਕੋਈ ਡਿਊਟੀ ਲੱਗੇ ਲੁਧਿਆਣੇ ਵਾਲੇ ਪਾਸੇ ਤਾਂ ਮਾਣ ਮਹਿਸੂਸ ਕਰਕੇ ਜਾਓ ਜੀ, ਮੈਂ ਉਹੀ ਆ ਜੀ ਜਿਹਨੇ ਤੁਹਾਨੂੰ, ਤੁਸੀਂ ਕਿਹਾ ਸੀ ਮੈਨੂੰ ਆ, ਤੇ ਮੈਂ ਤੁਹਾਡਾ ਕਰਾਤਾ ਆ, ਡਬਲ ਕਰਾਤਾ ਜੀ।